ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਤੁਹਾਨੂੰ ਦੋਸਤੋ ਵਿਆਹ ਦੀ ਵੀਡੀਓ ਦਿਖਾ ਰਹੇ ਹਾਂ, ਮੂਵੀ ਦਿਖਾ ਰਹੇ ਹਾਂ, ਇਹ 30-35 ਸਾਲ ਪਹਿਲਾਂ ਦੀ ਵੀਡੀਓ ਹੈ। ਬਿਲਕੁਲ ਸਾਦੇ ਵਿਆਹ ਹੁੰਦੇ ਸੀ, ਬੈਂਡ ਵਾਲਿਆਂ ਦੀ ਚੜ੍ਹਾਈ ਹੁੰਦੀ ਸੀ। ਇਲਾਕੇ ਦੇ ਵਿੱਚ ਚਾਰ ਪੰਜ ਬੈਂਡ ਵਾਲੇ ਹੀ ਹੁੰਦੇ ਸੀ, ਜੋ ਵਿਆਹਾਂ ਦੇ ਵਿੱਚ ਹਮੇਸ਼ਾ ਹੀ ਬੁੱਕ ਰਹਿੰਦੇ ਸੀ। ਜ਼ਿਆਦਾ ਤਰਜ਼ ਇਹਨਾਂ ਤੋਂ ਵਿਆਹ ਵਾਲੇ ਨਾਗਣ ਜਾਂ ਆਜ ਮੇਰੇ ਯਾਰ ਕੀ ਸ਼ਾਦੀ ਹੈ, ਇਹ ਤਰਜ਼ਾਂ ਪੈਟ ਸੀ। ਤਾਂ ਬਿਲਕੁਲ ਸਾਦਾ ਵਿਆਹ, ਛੋਟੇ ਛੋਟੇ ਬੱਚੇ ਵਿਆਹ ਦੇ ਵਿੱਚ ਪੂਰਾ ਆਨੰਦ ਲੈ ਰਹੇ ਨੇ, ਪੂਰੀ ਮਸਤੀ ਕਰ ਰਹੇ ਨੇ। ਤੁਹਾਨੂੰ ਅੱਗੇ ਵੀ ਦਿਖਾਉਂਦੇ ਹਾਂ। ਪੈਂਟਾਂ ਖੁੱਲ੍ਹੀਆਂ ਚੱਲਦੀਆਂ ਸੀ ਉਦੋਂ, ਖੁੱਲ੍ਹੀ ਮੂਹਰੀ ਵਾਲੀ। ਆ ਬਾਈ ਦੇਖੋ ਕਿਵੇਂ ਵਿਆਹ ਦੇ ਵਿੱਚ ਆਨੰਦ ਲੈ ਰਿਹਾ, ਲੁੱਡੀ ਪਾ ਰਿਹਾ, ਭੰਗੜਾ ਪਾ ਰਿਹਾ। ਢੋਲ ਵੀ ਪਹਿਲਾਂ ਬਹੁਤ ਚੱਲਦੇ ਸੀ ਵਿਆਹਾਂ ਦੇ ਵਿੱਚ, ਪਰ ਜ਼ਿਆਦਾਤਰ ਜਦੋਂ ਢੋਲੀ ਨਹੀਂ ਮਿਲਦਾ ਸੀ ਤਾਂ ਬੈਂਡ ਬਾਜਿਆਂ ਵਾਲਿਆਂ ਨੂੰ ਬੁੱਕ ਕੀਤਾ ਜਾਂਦਾ ਸੀ। ਬੱਸਾਂ 'ਤੇ ਬਰਾਤ ਜਾਂਦੀ ਸੀ ਉਦੋਂ, ਇੱਕ ਕਾਰ ਹੁੰਦੀ ਸੀ ਡੋਲੀ ਵਾਸਤੇ, ਉਹ ਮਰੂਤੀ ਕਾਰ ਹੁੰਦੀ ਸੀ। ਧਰਮਸ਼ਾਲਾ ਦੇ ਵਿੱਚ ਹੀ ਉਦੋਂ ਬਰਾਤ ਨੂੰ ਠਹਿਰਾਇਆ ਜਾਂਦਾ ਸੀ। ਅੱਜ ਕੱਲ੍ਹ ਤਾਂ ਵਿਆਹਾਂ ਦੇ ਵਿੱਚ ਓਨੀ ਬਰਾਤ ਹੁੰਦੀ ਹੈ, ਓਨੇ ਹੀ ਵੇਟਰ, ਡੀਜੇ ਵਾਲੇ, ਫੋਟੋਗ੍ਰਾਫਰ ਓਨੇ ਹੀ ਹੁੰਦੇ ਨੇ। ਵਿਆਹ ਵੀ ਅੱਜ ਕੱਲ੍ਹ ਜਿਹੜਾ ਹੈ ਸਿਰਫ 2 ਤੋਂ 3 ਘੰਟਿਆਂ ਦਾ ਰਹਿ ਗਿਆ, ਕਿਉਂਕਿ 1 ਵਜੇ ਤੋਂ ਪਹਿਲਾਂ ਬਰਾਤ ਪੈਲਸਾਂ ਦੇ ਵਿੱਚ ਪਹੁੰਚਦੀ ਨਹੀਂ। ਪੈਸੇ ਦੀ ਬਰਬਾਦੀ ਹੈ, ਪਰ ਵੱਡੀ ਗੱਲ ਈਗੋ। ਹਰ ਇੱਕ ਦੇ ਵਿੱਚ ਅੱਜ ਕੱਲ੍ਹ ਈਗੋ ਆ ਵੀ ਵੱਡੇ ਪੈਲਸ ਦੇ ਵਿੱਚ ਵਿਆਹ ਕੀਤਾ ਜਾਵੇ ਤਾਂ ਸਾਡੀ ਇੱਜ਼ਤ ਬਣੀ ਰਹਿੰਦੀ ਹੈ। ਇਹ ਦੇਖੋ, ਦੁਨੀਆਂਦਾਰੀ ਤੋਂ ਪਰੇ ਹੋ ਕੇ ਕਿਵੇਂ ਸਾਦੇ ਵਿਆਹ ਦੇ ਵਿੱਚ ਪੂਰਾ ਆਨੰਦ ਮਾਣ ਰਹੇ ਨੇ। ਪਹਿਲਾਂ ਵਾਲੇ ਤਾਂ ਵਿਆਹ ਵੀ ਨਹੀਂ ਰਹੇ। ਉਦੋਂ ਸਿਰਫ ਕੀ ਹੁੰਦਾ ਸੀ, ਬਰਾਤ ਜਾਂਦੀ ਜਦੋਂ, ਉਦੋਂ ਵੀ ਬਰਾਤੀ ਨੱਚਦੇ ਧਰਮਸ਼ਾਲਾ ਦੇ ਵਿੱਚ ਜਾਂਦੇ, ਜਿੱਥੇ ਬਰਾਤ ਦਾ ਠਹਿਰਾਓ ਕੀਤਾ ਜਾਂਦਾ ਸੀ।
ਪੂਰਾ ਆਨੰਦ ਲੈ ਰਹੇ ਨੇ ਇਸ ਟਾਈਮ। ਮੇਰੇ ਖਿਆਲ ਸੱਤ ਜਾਂ ਅੱਠ ਜਣੇ ਬਾਜਿਆਂ ਵਾਲੇ ਹੁੰਦੇ ਸੀ, ਗੇੜੀ ਘਤਾਈ ਰੱਖਦੇ ਸੀ ਬਰਾਤੀਆਂ ਦੀ। ਕਈ ਵਾਰੀ ਤਾਂ ਬਾਜਿਆਂ ਵਾਲੇ ਵੀ ਅੱਕ ਜਾਂਦੇ ਸੀਗੇ। ਬਰਾਤੀਆਂ ਵੱਲੋਂ ਕਈ ਵਾਰ ਬੁਰਾ ਭਲਾ ਵੀ ਕਿਹਾ ਜਾਂਦਾ ਸੀ ਇਹਨਾਂ ਨੂੰ, ਪਰ ਕਿਸੇ ਦਾ ਇਹ ਗੁੱਸਾ ਨਹੀਂ ਸੀ ਕਰਦੇ, ਕਿਉਂਕਿ ਵੀ ਜੇ ਗੁੱਸਾ ਕਰਾਂਗੇ ਤਾਂ ਅਗਲੇ ਦਾ ਪ੍ਰੋਗਰਾਮ ਖਰਾਬ ਹੋ ਜਾਏਗਾ। ਆਹ ਦੇਖੋ, ਤੁਹਾਨੂੰ ਦਿਖਾ ਰਹੇ ਹਾਂ, ਪੈਸੇ ਵਾਰ ਰਹੇ ਨੇ ਤੇ ਵਿਆਹ ਦਾ ਆਨੰਦ ਲੈ ਰਹੇ ਨੇ। ਹਾਲੇ ਬਰਾਤ ਰਸਤੇ ਦੇ ਵਿੱਚ ਹੀ ਹੈ, ਕੁੜੀ ਵਾਲਿਆਂ ਦੇ ਘਰ ਤੋਂ ਥੋੜ੍ਹੀ ਦੂਰੀ 'ਤੇ ਹੀ ਹੈ, ਗਲੀ ਦੇ ਵਿੱਚ ਹੀ ਨੱਚ ਟੱਪ ਕੇ ਵਿਆਹ ਦਾ ਆਨੰਦ ਲੈ ਰਹੇ ਨੇ ਵੀਰ। ਖੁੱਲ੍ਹੀਆਂ ਖੁੱਲ੍ਹੀਆਂ ਪੈਂਟਾਂ ਚੱਲਦੀਆਂ ਸੀ ਉਦੋਂ। ਕਈ ਮੇਰੇ ਵੀਰ ਤਾਂ ਪੈਂਟ ਥੱਲੇ ਟੇਲਰ ਮਾਸਟਰ ਤੋਂ ਅੱਧੀ ਜਿੱਪ ਵੀ ਲਵਾ ਲੈਂਦੇ ਸੀ ਵੀ ਥੱਲੇ ਪੌਂਚਿਆਂ ਤੋਂ ਪੈਂਟ ਘਸ ਨਾ ਜਾਵੇ। ਕਿਆ ਬਾਤ ਹੈ! ਧੰਨਵਾਦ।